ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਾਖੀਆਂ ਸਾਂਝੀਆਂ ਕਰਨ ਵਾਸਤੇ। ਸਾਧ ਸੰਗਤ ਜੀ, ਇਹ ਜੋ ਸਾਖੀਆਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ, ਸ਼ੁਰੂਆਤ ਆਪਾਂ ਭਾਈ ਬਾਲੇ ਜੀ ਵਾਲੀ ਜਨਮ ਸਾਖੀ ਤੋਂ ਕੀਤੀਆਂ ਸਨ, ਪਰ ਉਹ ਜਨਮ ਸਾਖੀ ਇਤਨੀ ਬਿਰਧ ਸੀ ਕਿ ਉਸ ਦੇ ਵਿੱਚੋਂ ਪੜ੍ਹਨਾ ਬਹੁਤ ਔਖਾ ਸੀ। ਇਸ ਲਈ ਉਸ ਸਾਖੀ ਦੇ ਆਧਾਰਿਤ, ਭਾਈ ਬਾਲੇ ਜੀ ਵਾਲੀ ਜਨਮ ਸਾਖੀ ਦੇ ਆਧਾਰਿਤ ਕਵੀ ਚੂੜਾਮਣੀ ਭਾਈ ਸੰਤੋਖ ਸਿੰਘ ਜੀ ਰਚਿਤ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਗੁਰੂ ਨਾਨਕ ਪ੍ਰਕਾਸ਼ ਵਿੱਚੋਂ ਆਪਾਂ ਆਪ ਜੀ ਦੇ ਨਾਲ ਸਾਖੀਆਂ ਸਾਂਝੀਆਂ ਕਰ ਰਹੇ ਹਨ। ਪਿਛਲੇ ਦਿਨਾਂ ਤੱਕ ਆਪ ਜੀ ਨੇ ਜੋ ਸਰਵਣ ਕੀਤਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਨੂੰ ਸੰਪੂਰਨ ਕਰਕੇ ਆਪਣੇ ਨਗਰ ਰਾਏ ਭੋਏ ਦੀ ਤਲਵੰਡੀ ਆਏ। ਇੱਥੇ ਆ ਕੇ ਕਾਫੀ ਸਮਾਂ ਰਹੇ ਤੇ ਇੱਥੇ ਹੀ ਧੰਨ ਧੰਨ ਪਿਤਾ ਮਹਿਤਾ ਕਾਲੂ ਜੀ ਨੂੰ ਉਪਦੇਸ਼ ਦ੍ਰਿੜ ਕਰਵਾਇਆ ਤੇ ਉੱਥੇ ਹੀ ਉਹਨਾਂ ਨੇ, ਮਹਿਤਾ ਕਾਲੂ ਜੀ ਨੇ ਸੱਚਖੰਡ ਗਮਨ ਕੀਤਾ। ਮਹਿਤਾ ਕਾਲੂ ਜੋ ਪਹਿਲੋਂ ਹਮੇਸ਼ਾ ਹੀ ਗੁਰੂ ਨਾਨਕ ਨੂੰ ਆਪਣਾ ਪੁੱਤਰ ਸਮਝਦਾ ਸੀ ਤੇ ਕਈ ਵਾਰਾਂ ਵੱਧ ਘੱਟ ਬੋਲ ਵੀ ਬੋਲ ਜਾਂਦਾ ਸੀ, ਮਾਰ ਵੀ ਦਿੰਦਾ ਸੀ, ਪਰ ਜਦੋਂ ਸਤਿਗੁਰਾਂ ਨੇ ਉਹਨੂੰ ਆਤਮ ਗਿਆਨ ਦ੍ਰਿੜ ਕਰਾ ਦਿੱਤਾ ਤੇ ਫਿਰ ਉਹ ਇਸ ਗੱਲ ਨੂੰ ਮੰਨ ਗਿਆ ਕਿ ਤੁਸੀਂ ਮੇਰੇ ਪੁੱਤਰ ਨਹੀਂ ਹੋ, ਤੁਸੀਂ ਅਵਤਾਰ ਹੋ, ਮੇਰੇ ਘਰ ਅਵਤਾਰ ਧਾਰਿਆ ਹੈ। ਸੋ ਹੁਣ ਤੁਸੀਂ, ਗੁਰੂ ਨਾਨਕ ਸਾਹਿਬ ਅੱਗੇ ਉਹਨੇ ਬੇਨਤੀ ਕੀਤੀ ਕਿ ਹੁਣ ਤੁਸੀਂ ਮੈਨੂੰ ਉਪਦੇਸ਼ ਦੇਵੋ। ਫਿਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਿਤਾ ਭਾਈ ਮਹਿਤਾ ਕਾਲੂ ਜੀ ਨੂੰ ਉਪਦੇਸ਼ ਦਿੱਤਾ ਤੇ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਮਹਿਤਾ ਕਾਲੂ ਜੀ ਸੱਚਖੰਡ ਗਮਨ ਕਰ ਗਏ। ਉਸ ਤੋਂ ਥੋੜ੍ਹੇ ਸਮੇਂ ਬਾਅਦ ਮਾਤਾ ਤ੍ਰਿਪਤਾ ਜੀ ਵੀ ਸੱਚਖੰਡ ਗਮਨ ਕਰ ਗਏ। ਹੁਣ ਜੋ ਜਾਇਦਾਦ ਸੀ ਮਹਿਤਾ ਕਾਲੂ ਜੀ ਦੀ, ਜਿਸ ਦੇ ਵਾਰਸ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਨ, ਉਹਨਾਂ ਨੇ ਸਾਰੀ ਗਰੀਬਾਂ ਦੇ ਵਿੱਚ ਵੰਡ ਦਿੱਤੀ ਤੇ ਆਪ ਦੂਜੀ ਉਦਾਸੀ ਨੂੰ ਤੁਰ ਪਏ। ਹੁਣ ਸਾਧ ਸੰਗਤ ਜੀ, ਦੂਜੀ ਉਦਾਸੀ ਨੂੰ ਜਦੋਂ ਚੱਲੇ ਤੇ ਪਹਿਲਾ ਪੜਾਅ ਇਹਨਾਂ ਦਾ ਕੁਰੂਕਸ਼ੇਤਰ ਵਿੱਚ ਹੋਇਆ। ਆਓ, ਚੂੜਾਮਣੀ ਕਵੀ ਭਾਈ ਸੰਤੋਖ ਸਿੰਘ ਜੀ ਆਪਣੇ ਸੂਰਜ ਪ੍ਰਕਾਸ਼, ਸੂਰਜ ਪ੍ਰਤਾਪ ਸੂਰਜ ਗ੍ਰੰਥ ਵਿੱਚ ਦੇ ਕੀ ਕਹਿ ਰਹੇ ਹਨ? ਦੋਹਰਾ। ਪੂਰਨ ਦੇਖਿਓ ਆਤਮਾ, ਦਵੈਤ ਹੈ ਸਰਬ ਨਿਵਾਰ। ਭੈ ਸ਼ਾਂਤ ਮਨ ਸੰਤ ਜੇ, ਤਿਨ ਪਦ ਨਮੋ ਹਮਾਰ।
ਕਵੀ ਜੀ ਕਹਿ ਰਹੇ ਹਨ ਕਿ ਜਿਨ੍ਹਾਂ ਸੰਤਾਂ ਨੇ ਸਾਰੀ ਦਵੈਤ ਭਾਵਨਾ ਨੂੰ ਦੂਰ ਕਰਕੇ ਇੱਕ ਆਤਮਾ ਨੂੰ ਸਾਰੇ ਪੂਰਨ ਵੇਖਿਆ ਹੈ, ਇਸ ਤਰ੍ਹਾਂ ਵੇਖ ਕੇ ਸ਼ਾਂਤ ਮਨ ਵਾਲੇ ਹੋ ਗਏ ਹਨ, ਉਹਨਾਂ ਦੇ ਚਰਨਾਂ ਤੇ ਸਾਡੀ ਨਮਸਕਾਰ ਹੈ। ਸ਼੍ਰੀ ਬਾਲਾ ਸੰਧੂ ਵਾਚ। ਚੌਪਈ। ਹਿਤ ਤੀਰਥ ਕੇ ਕੀਨ ਉਦਾਸੀ, ਕਰਨ ਨਿਹਾਲ ਨਰਨ ਸੁਖ ਰਾਸੀ। ਪ੍ਰਥਮੈ ਕੁਰਖੇਤਰ ਮੈਂ ਆਏ, ਬੈਸੇ ਏਕ ਥਾਨ ਮਨ ਭਾਏ। ਭਾਈ ਬਾਲੇ ਨੇ ਕਿਹਾ ਕਿ ਤੀਰਥ ਵੇਖਣ ਤੇ ਮਨੁੱਖਾਂ ਨੂੰ ਨਿਹਾਲ ਕਰਨ ਵਾਸਤੇ ਸੁੱਖਾਂ ਦੀ ਪੂੰਜੀ ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨਵੀਂ ਉਦਾਸੀ ਸ਼ੁਰੂ ਕੀਤੀ ਤੇ ਸਭ ਤੋਂ ਪਹਿਲਾਂ ਕੁਰੂਕਸ਼ੇਤਰ ਵਿੱਚ ਆਏ, ਇੱਕ ਥਾਂ ਮਨ ਭਾਉਂਦੀ ਥਾਂ ਤੇ ਬੈਠ ਗਏ। ਸੂਰਜ ਪੁਰਬ ਹੁਤੋ ਤਹਿ ਕਾਲਾ, ਮੇਲਾ ਇਕੱਠਿਓ ਭਇਓ ਬਿਸਾਲਾ। ਦਿਵਜ ਆਦਿਕ ਜੇ ਚਾਰੋ ਬਰਨੈ, ਆਵਤ ਪੈ ਹਿਤ ਮਜਨ ਕਰਨੈ। ਉਸ ਸਮੇਂ ਸੂਰਜ ਗ੍ਰਹਿਣ ਦਾ ਪੁਰਬ ਸੀ, ਬੜਾ ਵੱਡਾ ਮੇਲਾ ਲੱਗਿਆ ਹੋਇਆ ਸੀ। ਬ੍ਰਾਹਮਣ ਆਦਿ ਚਾਰੇ ਵਰਨਾਂ ਦੇ ਲੋਕ ਜੁੜੇ ਹੋਏ ਸਨ, ਸਾਰੇ ਇਸ਼ਨਾਨ ਕਰਨ ਵਾਸਤੇ ਆਏ ਸਨ। ਆਸ਼ਰਮ ਹੈ ਗ੍ਰਹਿਸਤ ਆਦਿਕ ਜੇਓ, ਆਵਤ ਪੈ ਚਾਰੋ ਮਿਲਤੇਓ। ਖਟ ਦਰਸ਼ਨ ਤੇ ਆਦਿ ਜੇ ਔਰਾ, ਪੂਰਬ ਕਰਨ ਆਏ ਤਹਿ ਠੌਰਾ। ਗ੍ਰਹਿਸਤ ਆਦਿ ਦੇ ਜਿਹੜੇ ਆਸ਼ਰਮ ਹਨ, ਇਹ ਚਾਰੇ ਹੀ ਇੱਥੇ ਮਿਲ ਕੇ ਆਏ ਸਨ। ਛੇ ਦਰਸ਼ਨ ਤੇ ਗ੍ਰੰਥਾਂ ਦੇ ਪੜ੍ਹਨ ਵਾਲੇ ਵੀ ਉਸ ਥਾਂ ਪਰ ਪੂਰਬ ਕਰਨ ਆਏ ਸਨ। ਸ੍ਰੀ ਨਾਨਕ ਠਾਨੀ ਮਨ ਐਸੇ, ਇਨਸੇ ਚਰਚਾ ਕਰੀਐ ਕੈਸੇ। ਪੰਡਤ ਬੜੇ ਹਿਰਦੇ ਜਨ ਗਰਬਾ, ਮਾਨੀ ਸੰਨਿਆਸੀ ਜੇ ਸਰਬਾ। ਗੁਰੂ ਨਾਨਕ ਦੇਵ ਜੀ ਨੇ ਮਨ ਵਿੱਚ ਇਸ ਤਰ੍ਹਾਂ ਠਾਨੀ ਕਿ ਇਹਨਾਂ ਬ੍ਰਾਹਮਣਾਂ ਦੇ ਨਾਲ ਕਿਵੇਂ ਚਰਚਾ ਕੀਤੀ ਜਾਵੇ। ਪੰਡਤਾਂ ਦੇ ਹਿਰਦੇ ਵਿੱਚ ਵੱਡੇ ਘਮੰਡ ਨਾਲ ਭਰੇ ਹੋਏ ਹਨ, ਮਾਨਧਾਰੀ ਤੇ ਸੰਨਿਆਸੀ ਵੀ ਸਾਰੇ ਆਏ ਹੋਏ ਹਨ। ਇੱਕ ਸਥਾਨ ਮਹਿ ਕੀਨੋ ਆਸਣ, ਬੈਸ ਰਹੈ ਮਦ ਦੰਭ ਬਿਨਾਸਨ। ਮਰਦਾਨਾ ਤਬ ਗਾਵਣ ਲੱਗਾ, ਮਧੁਰ ਰਾਗ ਸੋ ਔਰ ਅਨੁਰਾਗਾ। ਇੱਕ ਥਾਂ ਤੇ ਆਸਣ ਜਮਾ ਲਿਆ ਸਤਿਗੁਰਾਂ ਨੇ ਤੇ ਦੰਭ ਨਾਸ਼ਕ ਉੱਥੇ ਬੈਠੇ ਰਹੇ। ਮਰਦਾਨਾ ਫਿਰ ਸ਼ਬਦ ਗਾਉਣ ਕਰਨ ਲੱਗਾ। ਹਿਰਦੇ ਵਿੱਚ ਵੱਡਾ ਪ੍ਰੇਮ ਧਾਰਨ ਕਰਕੇ ਉਹ ਬੜੇ ਮਿੱਠੇ ਰਾਗ ਵਿੱਚ ਗਾ ਰਿਹਾ ਸੀ। ਤਿਹ ਛਿਨ ਇੱਕ ਰਾਣੀ ਸੁਤ ਲੀਨੋ, ਆਈ ਨਿਕਟ ਬੰਦਨਾ ਕੀਨੋ। ਤਿਹ ਕੈ ਸ਼ਤਰੂ ਪ੍ਰਬਲ ਬਹਿ ਬਾਢੇ, ਦੇਸ ਖੇਸ ਸੋ ਪੁਰ ਤੇ ਕਾਢੇ। ਉਸ ਸਮੇਂ ਇੱਕ ਰਾਣੀ ਆਪਣਾ ਪੁੱਤਰ ਲੈ ਕੇ ਆਈ ਤੇ ਗੁਰੂ ਜੀ ਦੇ ਨੇੜੇ ਆ ਕੇ ਉਸਨੇ ਬੰਦਨਾ ਕੀਤੀ ਤੇ ਉਸਨੇ ਦੱਸਿਆ ਕਿ ਉਸ ਦੇ ਦੁਸ਼ਮਣ ਜਿਹੜੇ ਬੜੇ ਵਧੇ ਹੋਏ ਹਨ, ਉਹਨਾਂ ਨੇ ਉਹਨਾਂ ਦਾ ਰਾਜ ਖੋਹ ਕੇ ਉਹਨਾਂ ਨੂੰ ਨਗਰ ਵਿੱਚੋਂ ਕੱਢ ਦਿੱਤਾ ਹੈ। ਭਏ ਦੀਨ ਪੇਖ ਸੰਤ ਕਿਰਪਾਲਾ, ਆਨ ਬੇਨਤੀ ਕੀਨ ਬਸਾਲਾ। ਤਿਹ ਭੂਪਤ ਸੁਤ ਮਿਰਗ ਕੋ ਮਾਰੀ, ਧਰੀ ਭੇਟ ਤਿਨ ਗੁਰੂ ਅਗਾਰੀ। ਕਿਰਪਾਲੂ ਸੰਤ ਨੂੰ ਵੇਖ ਕੇ ਬਹੁਤ ਨਿਮਰਤ ਹੋ ਗਈ ਤੇ ਆ ਕੇ ਬੇਨਤੀ ਕੀਤੀ ਕਿ ਉਸ ਦਾ ਪੁੱਤਰ ਜਿਹੜਾ ਰਾਜਾ ਸੀ, ਉਹ ਇੱਕ ਹਿਰਨ ਨੂੰ ਮਾਰ ਲਿਆਇਆ ਸੀ। ਉਸ ਨੇ ਹਿਰਨ ਗੁਰੂ ਜੀ ਦੇ ਅੱਗੇ ਭੇਟ ਕੀਤਾ। ਕਾਹੇ ਸੋ ਰਿਪ ਨੈ ਦੀਨ ਨਕਾਰੇ, ਹਮ ਆਏ ਅਬ ਪਾਸ ਤੁਮਾਰੇ। ਕਿਰਪਾ ਕਰੋ ਬਚ ਭਾਖੋ ਐਸੇ, ਰਾਜ ਹਮੇਂ ਪ੍ਰਾਪਤ ਹੈ ਜੈਸੇ। ਉਸ ਨੇ ਕਿਹਾ ਕਿ ਦੁਸ਼ਮਣ ਨੇ ਸਾਨੂੰ ਨਗਰ ਵਿੱਚੋਂ ਕੱਢ ਦਿੱਤਾ ਹੈ, ਅਸੀਂ ਹੁਣ ਤੁਹਾਡੇ ਪਾਸ ਆਏ ਹਾਂ, ਕਿਰਪਾ ਕਰਕੇ ਐਸੇ ਬਚਨ ਕਰੋ ਜਿਸ ਕਾਰਨ ਸਾਨੂੰ ਫਿਰ ਰਾਜ ਪ੍ਰਾਪਤ ਹੋਵੇ। ਸੁਣ ਤਹ ਸੇ ਕਹਿ ਗੁਰ ਕਿਰਪਾਲਾ, ਬ੍ਰਹਮ ਭੋਜ ਤੁਮ ਕਰੋ ਬਸਾਲਾ। ਪ੍ਰਾਪਤ ਹੈਵ ਹੈ ਰਾਜ ਬਿਹੋਰੀ, ਸੋ ਬੋਲੇ ਤਬ ਦੇਵ ਕਰਮ ਜੋਰੀ। ਉਹਨਾਂ ਦੀ ਗੱਲ ਸੁਣ ਕੇ ਕਿਰਪਾਲੂ ਗੁਰੂ ਜੀ ਨੇ ਕਿਹਾ, ਤੁਸੀਂ ਵੱਡਾ ਬ੍ਰਹਮ ਭੋਜਨ ਕਰੋ, ਜਿਸ ਕਾਰਨ ਤੁਹਾਨੂੰ ਦੁਬਾਰਾ ਰਾਜ ਪ੍ਰਾਪਤ ਹੋ ਜਾਵੇਗਾ। ਫਿਰ ਰਾਜਾ ਦੋਵੇਂ ਹੱਥ ਜੋੜ ਕੇ ਬੋਲਿਆ, ਭੋਜਨ ਹਿਤ ਹਮ ਪਾਸ ਨ ਦਰਬਾ, ਕਰਤ ਜੁਧ ਤਹ ਖਰਚਿਓ ਸਰਬਾ। ਅਬ ਹਮ ਹੋਏ ਰੰਕ ਸਮਾਨਾ, ਆਏ ਸ਼ਰਨੰ ਸੰਤ ਮਹਾਨਾ। ਭੋਜਨ ਕਰਨ ਵਾਸਤੇ ਸਾਡੇ ਪਾਸ ਧਨ ਨਹੀਂ ਹੈ। ਆਪਣੇ ਦੁਸ਼ਮਣਾਂ ਦੇ ਨਾਲ ਯੁੱਧ ਕਰਨ ਸਮੇਂ ਸਾਰਾ ਧਨ ਖਰਚਿਆ ਗਿਆ ਹੈ। ਅਸੀਂ ਹੁਣ ਪਰਜਾ ਸਮਾਨ ਹੀ ਹੋ ਗਏ ਹਾਂ। ਹੁਣ ਮਹਾਨ ਸੰਤ ਦੀ ਸ਼ਰਨ ਆਏ ਹਾਂ। ਸ੍ਰੀ ਗੁਰੂ ਕਹਿ ਕਰੋ ਅਸ ਰੀਤੀ, ਕੋਰੈ ਮਟਕਾ ਆਣ ਸੋ ਪ੍ਰੀਤੀ। ਇਸ ਮਿਰਗ ਕੋ ਸਭ ਮਾਸ ਸਵਾਰੋ, ਭਲੀ ਪ੍ਰਕਾਰ ਤਹਿ ਮੈਂ ਡਾਰੋ। ਸ੍ਰੀ ਗੁਰੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਕਰੋ ਕਿ ਪ੍ਰੀਤ ਸਹਿਤ ਇੱਕ ਕੋਰਾ ਮਟਕਾ ਲਿਆਵੋ, ਉਸ ਮਟਕੇ ਦੇ ਵਿੱਚ ਮਿਰਗ ਦਾ ਮਾਸ ਸਵਾਰ ਬਣਾ ਕੇ ਸਾਫ਼ ਕਰਕੇ ਪਾ ਦਿਓ। ਮਾਰਨ ਸਰਬ ਪਾਏ ਇਸ ਮਾਹੀ, ਅਗਨ ਬਾਰ ਹਿਰਦੈ ਅਬ ਤਾਹੀ।
ਇਸ ਪ੍ਰਕਾਰ ਕੀ ਆਏ ਸੁਣ ਕੇ, ਕਰਤ ਭੈ ਤਬ ਸਭ ਬਿਧ ਗੁਣ ਕੇ। ਫਿਰ ਉਸ ਵਿੱਚ ਸਾਰੇ ਮਸਾਲੇ ਪਾਓ, ਅੱਗ ਬਾਲ ਕੇ ਫਿਰ ਮਾਸ ਨੂੰ ਰਿੰਨ੍ਹੋ। ਇਸ ਪ੍ਰਕਾਰ ਦੀ ਆਗਿਆ ਸੁਣ ਕੇ, ਸਭ ਤਰ੍ਹਾਂ ਵਿਚਾਰ ਕੇ ਉਹ ਉਸੇ ਤਰ੍ਹਾਂ ਹੀ ਕਰਨ ਲੱਗੇ। ਚੁੱਲ੍ਹੇ ਕੋ ਕਰ ਮਟਕਾ ਧਾਰਿਓ, ਮਾਸ ਮਿਰਗ ਕੋ ਸਰਬ ਸਵਾਰਿਓ। ਤਾ ਮੈ ਪਾਏ ਹੁਤਾਸਨ ਬਾਰਾ, ਬਹੁਤੇ ਬਿਪਰਨ ਜਬੈ ਨਿਹਾਰਾ। ਚੁੱਲ੍ਹਾ ਬਣਾ ਕੇ ਉਹਨਾਂ ਮਟਕਾ ਉੱਤੇ ਧਰ ਦਿੱਤਾ, ਮਿਰਗ ਦੇ ਸਾਰੇ ਮਾਸ ਨੂੰ ਸਵਾਰਿਆ, ਬਣਾਇਆ ਤੇ ਮਟਕੇ ਵਿੱਚ ਪਾ ਕੇ ਚੁੱਲ੍ਹੇ ਵਿੱਚ ਅੱਗ ਬਾਲ ਦਿੱਤੀ। ਬਹੁਤੇ ਬ੍ਰਾਹਮਣਾਂ ਨੇ ਜਦ ਇੱਧਰ ਵੇਖਿਆ, ਵਿਦਿਆ ਮਹਿ ਪੰਡਤ ਬਡ ਮਾਨੀ, ਨਿਕਸਿਓ ਧੂਮ ਦੇਖ ਰਿਸ ਠਾਨੀ। ਆਜ ਤਰਨ ਕੋ ਗ੍ਰਹਿਣ ਆਕਾਸ਼ਾ, ਇਹ ਅਜਾਨ ਰੀਧਣ ਲਗ ਮਾਸਾ। ਜਿਹੜੇ ਵਿੱਦਿਆ ਦੇ ਵਿੱਚ ਵੱਡੇ ਪੰਡਤ ਮੰਨੇ ਜਾਂਦੇ ਸਨ, ਉਹਨਾਂ ਨੇ ਧੂੰਆਂ ਨਿਕਲਦਾ ਵੇਖ ਕੇ ਬੜੇ ਗੁੱਸੇ ਵਿੱਚ ਆਏ ਤੇ ਗੁੱਸੇ ਵਿੱਚ ਆ ਕੇ ਉਹਨਾਂ ਨੇ ਕਿਹਾ ਵੀ ਅੱਜ ਆਕਾਸ਼ ਤੇ ਸੂਰਜ ਗ੍ਰਹਿਣ ਲੱਗਾ ਹੋਇਆ ਹੈ ਤੇ ਇਹ ਮੂਰਖ ਮਾਸ ਰਿੰਨ੍ਹਣ ਲੱਗ ਪਏ ਹਨ। ਲੈ ਕਰ ਕੁਤਕੈ ਸ਼ਸਤਰ ਅਪਾਰਾ, ਆਏ ਨਿਕਟ ਕਹਿ ਕਰੂੰ ਪ੍ਰਹਾਰਾ। ਕੋ ਤੇਰੇ ਹੈ ਬਚਨ ਅਧਰਮੀ, ਕੋ ਕੀਨੈ ਤੈਂ ਕਰਮ ਕੁਕਰਮੀ। ਉਹ ਸੋਟੇ ਤੇ ਹੋਰ ਹਥਿਆਰ ਲੈ ਕੇ ਆਏ ਤੇ ਨੇੜੇ ਆ ਕੇ ਕਹਿਣ ਲੱਗੇ ਕਿ ਮਾਰ ਦਿਓ ਅਧਰਮੀ ਨੂੰ। ਤੂੰ ਕੀ ਕਹਿੰਦਾ ਹੈ ਕੁਕਰਮੀ, ਇਹ ਤੂੰ ਕੀ ਕੰਮ ਕੀਤਾ ਹੈ? ਦਿਵਸ ਆਜ ਕੈ ਤੁਰਕ ਜੈਮਾਨਮ, ਸੋ ਭੀ ਤਰਾਸ ਹਿਰਦੇ ਬਹਿ ਠਾਨਮ। ਕਰ ਇਸ਼ਨਾਨ ਦੇਨ ਪੁੰਨ ਦਾਨਾ, ਇਨ ਕਾਜਨ ਕੋ ਕਾਲ ਮਹਾਨਾ। ਅੱਜ ਦੇ ਦਿਨ ਤੇ ਮੁਸਲਮਾਨ ਮਨੁੱਖ ਵੀ ਹਿਰਦੇ ਵਿੱਚ ਬਹੁਤ ਡਰਦੇ ਹਨ ਤੇ ਬਹੁਤ ਭੈ ਕਰਦੇ ਹਨ, ਇਸ਼ਨਾਨ ਕਰਕੇ ਦਾਨ ਪੁੰਨ ਕਰਦੇ ਹਨ। ਅਜਿਹੇ ਕੰਮ ਕਰਨ ਵਾਲੇ ਮਹਾਨ, ਅਜਿਹੇ ਕੰਮ ਕਰਨ ਦੇ ਨਾਲ ਮਹਾਨ ਕਾਲ ਦੰਡ ਦਿੰਦਾ ਹੈ। ਦੋਹਰਾ। ਸੁਣ ਕਰ ਤਿਨ ਤੇ ਸ੍ਰੀ ਗੁਰੂ ਬਚਨ ਕਹੈ ਅਸ ਰੀਤ। ਸੁਧਾ ਲਗੀ ਮੋ ਕੋ ਬੜੀ, ਹਿਤ ਆਹਾਰ ਕਿਛ ਕੀਤ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਇਸ ਰੀਤੀ ਅਨੁਸਾਰ ਬਚਨ ਕਹੇ, ਕਹਿਣ ਲੱਗੇ, ਮੈਨੂੰ ਬਹੁਤ ਭੁੱਖ ਲੱਗੀ ਹੈ, ਭੋਜਨ ਹਿਤ ਇਹ ਸਭ ਕੁਝ ਕੀਤਾ ਹੈ। ਚੌਪਈ। ਦਿਜ ਤਬ ਬੋਲੇ ਬਚਨ ਕਠੋਰਾ, ਕਿਆ ਰਿਧਿਓ ਤੁਮ ਤਰਾਸ ਨ ਥੋਰਾ। ਬਿਨਾ ਬਿਲਮ ਸੋ ਦੇਹ ਦਿਖਾਈ, ਨਾਤੁਰ ਤੁਝ ਮਾਰੇ ਏ ਥਾਈ। ਬ੍ਰਾਹਮਣਾਂ ਨੇ ਫਿਰ ਬੜੇ ਕਠੋਰ ਬਚਨ ਕਹੇ ਤੇ ਕਹਿੰਦੇ, ਤੂੰ ਕੀ ਰਿੰਨ੍ਹਿਆ ਹੈ? ਤੈਨੂੰ ਕਿਤੇ ਥੋੜ੍ਹਾ ਡਰ ਵੀ ਨਹੀਂ? ਕਿਸੇ ਦੇਰ ਬਗੈਰ ਸਾਨੂੰ ਵਿਖਾ ਦੇ, ਕੋਈ ਦੇਰ ਨਾ ਕਰ, ਹੁਣ ਸਾਨੂੰ ਵਿਖਾ ਕਿ ਤੂੰ ਕੀ ਰਿੰਨ੍ਹਿਆ ਹੈ, ਚੁੱਲ੍ਹੇ ਤੇ ਕੀ ਚਾੜ੍ਹਿਆ ਹੋਇਆ ਈ, ਨਹੀਂ ਤੇ ਅਸੀਂ ਤੈਨੂੰ ਇੱਥੇ ਹੀ ਮਾਰ ਦੇਵਾਂਗੇ।
ਤਬ ਜਿਨ ਦੇਖਿਓ ਸ੍ਰੀ ਦਿਵਜ ਕਹੀ, ਇਸ ਮਟਕੇ ਮੈਂ ਆਮੁਖ ਅਹੀ। ਹਮਰੇ ਦੇਖਤ ਇਨਹਿ ਸਵਾਰਾ, ਪਾਏ ਬੀਚ ਭਾਵਕ ਕੋ ਬਾਰਾ। ਤਦ ਜਿਸ ਬ੍ਰਾਹਮਣ ਨੇ ਵੇਖਿਆ, ਉਹ ਕਹਿਣ ਲੱਗਾ ਕਿ ਇਸ ਮਟਕੇ ਵਿੱਚ ਤੇ ਮਾਸ ਹੈ, ਸਾਡੇ ਵੇਖਦਿਆਂ ਹੀ ਇਹਨਾਂ ਨੇ ਤਿਆਰ ਕੀਤਾ ਹੈ। ਮਟਕੇ ਵਿੱਚ ਪਾ ਕੇ ਇਹਨਾਂ ਨੇ ਚੁੱਲ੍ਹੇ ਵਿੱਚ ਅੱਗ ਬਾਲੀ ਹੈ। ਮਾਰੋ ਇਸੇ ਨ ਲਾਵੋ ਬੇਰਾ, ਅਸ ਕੁਕਾਜ ਕੋ ਕਰੇ ਨ ਫੇਰਾ। ਧਰਮ ਰੀਤ ਇਨ ਦੀਨ ਬਿਗਾੜੀ, ਅਗ ਨਾ ਹੇਤ ਐਸਨ ਕੋ ਮਾਰੀ। ਇਸ ਨੂੰ ਮਾਰੋ, ਦੇਰ ਨਾ ਲਾਵੋ, ਐਸਾ ਕੁਕਾਜ ਫਿਰ ਇਹ ਦੁਬਾਰਾ ਨਾ ਕਰੇ। ਇਸ ਧਰਮ ਦੀ ਰੀਤੀ ਵਿਗਾੜ ਦਿੱਤੀ ਹੈ, ਇਸ ਨੂੰ ਮਾਰਨ ਦੇ ਨਾਲ ਕੋਈ ਪਾਪ ਨਹੀਂ ਲੱਗੇਗਾ। ਦੋਹਰਾ। ਗੁਰੂ ਕਹਿਓ ਬਲ ਕਰੋ ਜੇ ਰਤਨ ਬਿਖੇ ਹਿਤ ਹੋਏ, ਜੋ ਮਨ ਹੈ ਤਿਉ ਕਰੋ, ਅਬ ਵਰਜਿਤ ਇਹਾ ਨ ਕੋਏ। ਗੁਰੂ ਜੀ ਨੇ ਕਿਹਾ ਕਿ ਬਲ ਨਾਲ ਮਾਰ ਦੇਣ ਵਿੱਚ ਹੀ ਜੋ ਪ੍ਰੇਮ ਹੈ ਤੇ ਜੋ ਤੁਹਾਡੇ ਮਨ ਵਿੱਚ ਹੈ, ਉਹ ਤੁਸੀਂ ਕਰ ਲਓ, ਤੁਹਾਨੂੰ ਰੋਕਣ ਵਾਲਾ ਇੱਥੇ ਕੋਈ ਨਹੀਂ ਹੈ। ਚੌਪਈ। ਜੇ ਤੁਮ ਹਮਸੈ ਚਰਚਾ ਕਰਨੀ, ਧਰਮ ਅਧਰਮ ਰੀਤ ਜਿਉ ਬਰਨੀ। ਤੋ ਪੰਡਤ ਸਭ ਮਿਲ ਸੰਨਿਆਸੀ, ਆਏ ਕਰੋ ਚਰਚਾ ਹਮ ਪਾਸੀ। ਪਰ ਸਤਿਗੁਰੂ ਕਹਿਣ ਲੱਗੇ, ਜੇ ਤੁਸੀਂ ਸਾਡੇ ਨਾਲ ਚਰਚਾ ਕਰਨੀ ਹੈ ਤੇ ਧਰਮ ਅਧਰਮ ਦੀ ਜਿਵੇਂ ਸ੍ਰੇਸ਼ਟ ਰੀਤੀ ਹੈ, ਸਾਰੇ ਪੰਡਤ ਤੇ ਸੰਨਿਆਸੀ ਮਿਲ ਕੇ ਆਵੋ ਤੇ ਮੇਰੇ ਨਾਲ ਬਹਿ ਕੇ ਚਰਚਾ ਕਰੋ। ਸੁਨ ਸੁਧੀਰਜ ਬਚਨ ਜਬੀ, ਮਿਲ ਆਏ ਪੰਡਤ ਜੇ ਸਭੀ। ਵਿਦਿਆਵਾਨ ਹੁਤੇ ਸੰਨਿਆਸੀ, ਅਪਰ ਲੋਕ ਆਏ ਬਹੁ ਪਾਸੀ। ਜਦੋਂ ਸ੍ਰੇਸ਼ਟ ਧੀਰਜ ਭਰੇ ਬਚਨ ਸੁਣੇ ਤੇ ਸਾਰੇ ਪੰਡਤ ਮਿਲ ਕੇ ਆ ਗਏ। ਜਿਹੜੇ ਵਿਦਿਆਵਾਨ ਸੰਨਿਆਸੀ ਵੀ ਸਨ ਅਤੇ ਹੋਰ ਲੋਕ ਵੀ ਇੱਕ ਪਾਸੇ ਆ ਗਏ। ਇੱਕ ਨਾਨੂ ਸੋ ਪੰਡਤ ਭਾਰੀ, ਕੀਨ ਦਿਗ ਵਿਜੇ ਜਗਤ ਮਝਾਰੀ। ਪੜਿਓ ਭਵਿਖਤ ਜਿਉ ਪੁਰਾਨਾ, ਜਹ ਮੈਂ ਸ੍ਰੀ ਗੁਰੂ ਸੁਜਸ ਮਹਾਨਾ। ਇਹਨਾਂ ਦੇ ਵਿੱਚ ਇੱਕ ਨਾਨੂ ਨਾਂ ਦਾ ਵੱਡਾ ਪੰਡਤ ਸੀ, ਜਿਸ ਨੇ ਚਰਚਾ ਵਿੱਚ ਦਿੱਗ ਵਿਜੇ ਭਾਵ ਵਿਦਿਆ ਵਿੱਚ ਸਾਰੇ ਫਿਰ ਕੇ ਜਿੱਤ ਪ੍ਰਾਪਤ ਕੀਤੀ ਸੀ। ਜੋ ਪੁਰਾਣਾ ਭਵਿੱਖ ਉਹ ਵੀ ਪੜ੍ਹਿਆ ਸੀ, ਜੋ ਪੁਰਾਣਾ ਵੀ ਪੜ੍ਹਿਆ ਸੀ ਤੇ ਭਵਿੱਖ ਵੀ ਪੜ੍ਹਿਆ ਸੀ, ਭੂਤ ਵੀ ਪੜ੍ਹਿਆ ਸੀ, ਭਵਿੱਖ ਵੀ ਪੜ੍ਹਿਆ ਹੋਇਆ ਸੀ। ਅਤੇ ਉਹ ਇਹ ਵੀ ਪੜ੍ਹਿਆ ਸੀ ਕਿ ਭਵਿੱਖ ਵਿੱਚ ਗੁਰੂ ਨਾਨਕ ਜੀ ਦਾ ਮਹਾਨ ਅਤੇ ਸ੍ਰੇਸ਼ਟ ਜਸ ਹੋਵੇਗਾ।
ਆਪਨ ਆਪ ਕੋ ਸੋ ਲਖ ਪਾਵਾਂ, ਨਾਮ ਸੋ ਨਾਨਕ ਚੰਦ ਧਰਾਵਾਂ। ਸ੍ਰੀ ਨਾਨਕ ਕਲ ਹੈ ਅਵਤਾਰਾ, ਬਹੁਤ ਨਰਨ ਕੋ ਕਰੇ ਉਧਾਰਾ। ਜਿਹੜਾ ਆਪਣੇ ਆਪ ਹੀ ਜਾਣ ਗਿਆ ਸੀ ਕਿ ਜਿਸ ਮਨੁੱਖ ਨੇ ਨਾਨਕ ਨਾਮ ਧਰਾਇਆ ਹੈ ਨਾ, ਉਹ ਸ੍ਰੀ ਨਾਨਕ ਜੀ ਕਲਯੁਗ ਵਿੱਚ ਪਰਮੇਸ਼ਰ ਦਾ ਅਵਤਾਰ ਹੋਵੇਗਾ ਤੇ ਉਹ ਬਹੁਤ ਮਨੁੱਖਾਂ ਦਾ ਉਧਾਰ ਕਰੇਗਾ। ਸਿਮਰਨ ਨਾਮ ਭਗਤ ਵਿਸਤਾਰੈ, ਦੰਡ ਕੁਕਰਮ ਸਰਬ ਨਿਰਵਾਰੈ। ਅਸ ਮਨ ਜਾਨ ਨਾਮ ਧਰ ਕੈ, ਸੋ ਜਸ ਬਿਥਾਰਤ ਬਚਨ ਉਚਰ ਕੈ। ਨਾਮ ਦਾ ਸਿਮਰਨ ਕਰਵਾ ਕੇ ਉਹ ਭਗਤੀ ਦਾ ਵਿਸਤਾਰ ਕਰੇਗਾ, ਪਖੰਡ ਤੇ ਕੁਕਰਮਾਂ ਦਾ ਨਾਸ਼ ਕਰੇਗਾ। ਇਸ ਤਰ੍ਹਾਂ ਮਨ ਵਿੱਚ ਜਾਣ ਕੇ ਤੇ ਨਾਮ ਆਪਣਾ ਧਰ ਕੇ, ਬਚਨ ਉਚਾਰ ਕੇ ਸ੍ਰੇਸ਼ਟ ਜਸ ਵਿਸਤਾਰਤ ਕਰੇਗਾ। ਸੋ ਭੀ ਆਏ ਗਇਓ ਤਹ ਕਾਲਾ, ਪਈ ਭੀਰ ਇਸ ਥਾਨ ਰਸਾਲਾ। ਸ੍ਰੀ ਨਾਨਕ ਤਬ ਬੈਨ ਉਚਾਰੇ, ਕੋ ਆਮਿਖ ਹੈ ਮਤੇ ਤੁਮਾਰੇ। ਉਹ ਵੀ ਉਸ ਸਮੇਂ ਉੱਥੇ ਆ ਗਿਆ। ਉਸ ਥਾਂ ਤੇ ਵੱਡੀ ਭੀੜ ਇਕੱਠੀ ਹੋ ਗਈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੀ ਹੈ ਕਿ ਤੁਹਾਡੇ ਮਤੇ ਵਿੱਚ ਕੋਈ ਮਾਸ ਹੈ? ਤੁਹਾਡੇ ਮਤੇ ਵਿੱਚ ਕੋਈ ਮਾਸ ਹੈ? ਬ੍ਰਾਹਮਣ ਕੋ ਏ ਧਰਮ ਅਲਾਵੈ, ਵੇਦ ਪੜ੍ਹੇ ਅਰ ਜਗ ਕਰਾਵੈ। ਛਤਰੀ ਧਰਮ ਜੁਧ ਹਿਤ ਧਰਨਾ, ਆਮੁਖ ਸੰਗ ਜਗੈ ਕੋ ਕਰਨਾ। ਬ੍ਰਾਹਮਣ ਦਾ ਇਹ ਧਰਮ ਕਹਿੰਦੇ ਹਨ ਕਿ ਉਸਨੇ ਵੇਦ ਪੜ੍ਹਨੇ ਹਨ ਤੇ ਜੱਗ ਕਰਵਾਉਣੇ ਹਨ। ਛਤਰੀ ਦਾ ਧਰਮ ਹੈ ਯੁੱਧ ਨਾਲ ਹਿੱਤ ਧਾਰਨ ਕਰੇ, ਮਾਸ ਨਾਲ ਜੱਗ ਕਰੇ। ਹਮ ਨਿਜ ਧਰਮ ਵਿਖੇ ਹੈ ਠਾਢੇ, ਹਮ ਨਿਜ ਧਰਮ ਵਿਖੇ ਹੈ ਠਾਢੇ, ਤੁਮਨੋ ਪੇਖਤ ਕਿਉ ਰਿਸ ਬਾਢੇ। ਸੁਣ ਕਰ ਬੋਲੇ ਪੰਡਤ ਸਭ ਹੀ, ਖੱਤਰੀ ਨਿਕਟ ਸ਼ਸਤਰ ਹੈ ਉਹ ਸਦ ਹੀ। ਇਹ ਸੁਣ ਕੇ ਨਾ, ਅਸੀਂ ਆਪਣੇ ਨਿੱਜੀ ਧਰਮ ਵਿੱਚ ਖੜ੍ਹੇ ਹਾਂ, ਤੁਸੀਂ ਵੇਖ ਕੇ ਕਿਉਂ ਗੁੱਸਾ ਕੀਤਾ ਹੈ? ਤਦ ਸਾਰੇ ਬ੍ਰਾਹਮਣ ਸੁਣ ਕੇ ਬੋਲੇ, ਖੱਤਰੀਆਂ ਪਾਸ ਤੇ ਸਦਾ ਸ਼ਸਤਰ ਹੁੰਦੇ ਹਨ। ਤੁਮਨੇ ਪੇਖ ਫਕੀਰੀ ਲੀਨੋ, ਬਿਨ ਸ਼ਸਤਰ ਕਿਉ ਛਤਰੀ ਚੀਨੋ। ਗੁਰ ਕਹੈ ਆਯੁਧ ਹਮ ਪਾਸੂ, ਉਚਰਹਿ ਨਾਮ ਸੁਣਹੁ ਮੈਂ ਤਾਸੂ। ਤੁਸੀਂ ਫਕੀਰ ਭੇਸ ਧਾਰਨ ਕੀਤਾ ਹੈ, ਬਿਨਾਂ ਸ਼ਸਤਰ ਤੋਂ ਕਿਵੇਂ ਛਤਰੀ ਸਮਝਾਂਗੇ? ਗੁਰੂ ਜੀ ਨੇ ਕਿਹਾ ਕਿ ਸਾਰੇ ਹਥਿਆਰ ਸਾਡੇ ਪਾਸ ਹਨ, ਜਿਸ ਹਥਿਆਰ ਦਾ ਨਾਂ ਲਵੋਗੇ ਉਹ ਮੈਂ ਕਹਾਂਗਾ। ਤੀਛਨ ਖੜਗ ਨਾਮ ਕਰਤਾਰਾ, ਸਤ ਸੰਗਤ ਹਿਤ ਧਨੁਖ ਸੋ ਭਾਰਾ। ਸਮ ਦਮ ਅਧਿਕ ਬਾਣ ਬਿਸਾਲਾ, ਮਿਰਗ ਰੂਪੀ ਮਨ ਹਤ ਤਤਕਾਲਾ।
ਕਰਤਾਰ ਦਾ ਨਾਮ ਤਿੱਖੀ ਤਲਵਾਰ ਹੈ, ਸਤ ਸੰਗਤ ਭਾਰੀ ਧਨੁਖ ਹੈ, ਸਮ ਦਮ ਆਦਿ ਤੀਰ ਹਨ, ਮਿਰਗ ਰੂਪ ਮਨ ਨੂੰ ਝੱਟ ਮਾਰ ਲੈਂਦਾ ਹੈ। ਬ੍ਰਹਮ ਅਗਨ ਮੈਂ ਹੋਮ ਸੋ ਕਰਹੀ, ਨਿਤਾ ਪ੍ਰਤੀ ਐਸੇ ਹਿਤ ਧਰਹੀ। ਸੁਣ ਪੰਡਿਤ ਪੁਨ ਬਚਨ ਉਚਾਰਾ, ਤੁਮ ਤੇ ਪ੍ਰਗਟ ਮਿਰਗ ਕੋ ਮਾਰਾ। ਬ੍ਰਹਮ ਅਗਨੀ ਵਿੱਚ ਹੋਮ ਕਰਦਾ ਹੈ ਅਤੇ ਸਦਾ ਇਸੇ ਤਰ੍ਹਾਂ ਧਰਦਾ ਹੈ। ਇਹ ਸੁਣ ਕੇ ਪੰਡਤ ਨੇ ਬਚਨ ਕੀਤਾ ਕਿ ਅਸੀਂ ਤੇ ਵੇਖਿਆ ਕਿ ਤੁਸੀਂ ਪ੍ਰਗਟ ਰੂਪ ਵਿੱਚ ਹੀ ਮਿਰਗ ਨੂੰ ਮਾਰਿਆ ਹੈ। ਰੀਧਤ ਹੈ ਅਬ ਦੇਗ ਚੜ੍ਹਾਏ, ਹਮਕੋ ਔਰ ਰੀਤ ਬਤਾਏ। ਕਮਲ ਬਦਨ ਬੋਲੇ ਸੁਣ ਕਾਨਾ, ਚਤੁਰ ਬੇਦ ਇਸ ਭਾਤ ਬਖਾਨਾ। ਹੁਣ ਦੇਗ ਚੜ੍ਹਾ ਕੇ ਇਸ ਨੂੰ ਰਿੰਨ੍ਹਿਆ ਹੈ, ਸਾਨੂੰ ਹੋਰ ਹੀ ਰੀਤੀ ਦੱਸ ਦਿਓ। ਫਿਰ ਕਮਲ ਮੁਖ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਮੁਖ ਤੋਂ ਬੋਲੇ, ਆਪਣੇ ਮੁਖ ਤੋਂ ਬੋਲੇ, ਕੰਨ ਲਾ ਕੇ ਸੁਣੋ, ਚਾਰੇ ਵੇਦਾਂ ਵਿੱਚ ਇਸ ਪ੍ਰਕਾਰ ਕਿਹਾ ਗਿਆ ਹੈ। ਆਖੇਰ ਬਿਰਤ ਖਤਰਨ ਕੀ ਕਰਨੀ, ਕਥਾ ਜੁਗਨ ਚਾਰੋ ਮੈਂ ਬਰਨੀ। ਜੇ ਹੰਕਾਰੀ ਨਰ ਜਗ ਮਾਹੀ, ਹਿੰਸਾ ਕੋ ਅਘ ਲਾਗੈ ਤਾਹੀ। ਆਖਰ ਖੱਤਰੀਆਂ ਨੂੰ ਸ਼ਿਕਾਰ ਖੇਡਣਾ ਹੈ। ਇਹ ਕਥਾ ਚਾਰੇ ਯੁੱਗਾਂ ਵਿੱਚ ਚੱਲਦੀ ਰਹੀ ਹੈ। ਜੱਗ ਵਿੱਚ ਜਿਹੜੇ ਹੰਕਾਰੀ ਪੁਰਸ਼ ਹਨ, ਹਿੰਸਾ ਦਾ ਪਾਪ ਉਹਨਾਂ ਨੂੰ ਲੱਗਦਾ ਹੈ। ਹਤਾ ਖੋਏ ਪੈ ਜੇ ਗਿਆਨੀ, ਸਰਬ ਦ્વੈਤ ਜੋ ਹਿਰਦੇ ਮਿਟਾਨੀ। ਪੂਰਨ ਸਤ ਆਤਮ ਜਾਣੈ, ਜਗਤ ਅਸਤ ਸਦਾ ਪਹਿਚਾਨੈ। ਹੰਕਾਰ ਗਵਾ ਕੇ ਜਿਹੜਾ ਗਿਆਨੀ ਹੁੰਦਾ ਹੈ, ਸਾਰੇ ਦ્વੈਤ ਜੋ ਹਿਰਦੇ ਤੋਂ ਮਿਟਾ ਲੈਂਦਾ ਹੈ, ਪੂਰਨ ਸਤ ਆਤਮਾ ਨੂੰ ਜਾਣੇ, ਜਗਤ ਨੂੰ ਸਦਾ ਝੂਠ ਪਛਾਣੇ। ਤੀਨ ਕਾਲ ਜਿਹ ਜਗਤ ਉਪਾਓ, ਤਿਨ ਕੈ ਦੋਸ਼ ਨ ਲਾਗੈ ਕਾਉ। ਜੋ ਗਿਆਨੀ ਨਰ ਮਤ ਬੰਦੇ, ਵਰਨਾ ਸਰਮ ਕੋ ਧਰਮੈ ਫੰਦੇ। ਜਿਨ੍ਹਾਂ ਜਗਤ ਨੂੰ ਤਿੰਨ ਕਾਲ ਅਣਹੋਇਆ ਮੰਨਿਆ ਹੈ, ਉਹਨਾਂ ਨੂੰ ਕੋਈ ਦੋਸ਼ ਨਹੀਂ ਲੱਗਦਾ। ਜਿਹੜੇ ਅਗਿਆਨੀ ਮਨੁੱਖ ਮਾੜੀ ਮੱਤ ਵਾਲੇ ਹਨ, ਜਾਤਾਂ ਪਾਤਾਂ ਦੇ ਧਰਮਾਂ ਦੇ ਫੰਦਿਆਂ ਵਿੱਚ ਫਸੇ ਹੋਏ ਹਨ। ਅੰਤਰ ਮਨ ਚਾਹਤ ਰਸ ਖਾਵਣ, ਵਹਿਰ ਤਜੇ ਹਿਤ ਲੋਕ ਦਿਖਾਵਣ। ਸੋ ਮਰ ਜਨਮੈ ਜਗ ਕੈ ਮਾਹੀ, ਕਬਹੂ ਹੇਤ ਛੁਟਕਾਰਾ ਨਾਹੀ। ਅੰਦਰਲਾ ਮਨ ਸੁਆਦੀ ਭੋਜਨ ਖਾਣਾ ਚਾਹੁੰਦਾ ਹੈ, ਪਰ ਲੋਕਾਂ ਨੂੰ ਵਿਖਾਉਣ ਵਾਸਤੇ ਛੱਡ ਦਿੰਦੇ ਹਨ। ਇਹ ਜਗਤ ਵਿੱਚ ਬਾਰ-ਬਾਰ ਜਨਮ ਲੈਂਦੇ ਹਨ, ਇਹਨਾਂ ਦਾ ਕਦੀ ਛੁਟਕਾਰਾ ਨਹੀਂ ਹੁੰਦਾ। ਦੋਹਰਾ। ਇਸ ਪ੍ਰਕਾਰ ਕਹਿ ਸਭਨ ਸੇ, ਉਚਰਿਓ ਬਹੁਰ ਸ਼ਲੋਕ।
ਮਨ ਵਿਕਾਰ ਤਿਨ ਪ੍ਰਗਟ ਕੀਐ, ਸੁਣਤ ਬਿਰਦ ਤੈ ਲੋਕ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਸਾਰਿਆਂ ਦੇ ਸਾਹਮਣੇ ਇੱਕ ਸ਼ਲੋਕ ਦਾ ਉਚਾਰਨ ਕੀਤਾ। ਮਨ ਦੇ ਵਿਚਾਰ ਤਿੰਨਾਂ ਨੂੰ ਪ੍ਰਗਟ ਕੀਤੇ। ਸਾਰੇ ਲੋਕ ਇਕੱਠੇ ਹੋ ਕੇ ਸੁਣਦੇ ਹਨ। ਸਾਧ ਸੰਗਤ, ਜਿਹੜੇ ਆਪਾਂ ਉੱਪਰ ਪੜ੍ਹ ਕੇ ਆਏ ਹਾਂ, ਇਹ ਕਵੀ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਦੀ ਰਚਨਾ ਹੈ। ਹੁਣ ਅੱਗੇ ਜੋ ਆਪਾਂ ਹੁਣ ਆਪ ਜੀ ਨਾਲ ਸਾਂਝਾ ਕਰਨ ਲੱਗੇ ਹਾਂ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਬਾਣੀ ਹੈ, ਜਿਹੜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1289 ਤੇ ਸੁਭਾਏਮਾਨ ਹੈ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ, ਮਾਸੇ ਅੰਦਰ ਵਾਸ। ਜੀਉ ਪਾਏ ਮਾਸ ਮੂੰਹ ਮਿਲਿਆ, ਹੱਡ ਚਮ ਤਨ ਮਾਸ। ਸਤਿਗੁਰੂ ਕਹਿਣ ਲੱਗੇ, ਪਹਿਲਾਂ ਆਦਮੀ ਮਾਸ ਅੰਦਰ ਉਪਜਦਾ ਹੈ ਤੇ ਮੁੜ ਮਾਸ ਅੰਦਰ ਹੀ ਵਸਦਾ ਹੈ। ਜਦੋਂ ਮਨੁੱਖ ਵਿੱਚ ਜਾਨ ਪੈਂਦੀ ਹੈ, ਉਸ ਨੂੰ ਮਾਸ ਦਾ ਮੂੰਹ ਮਿਲਦਾ ਹੈ ਤੇ ਉਸ ਦੀਆਂ ਹੱਡੀਆਂ, ਖੱਲ ਤੇ ਦੇਹ ਮਾਸ ਦੀਆਂ ਹੀ ਬਣੀਆਂ ਹੁੰਦੀਆਂ ਹਨ। ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਰਾਸ। ਮੂੰਹ ਮਾਸੇ ਕੀ ਜੀਭ ਮਾਸੇ ਕੀ, ਮੂੰਹ ਮਾਸੇ ਕਾ ਜੀਭ ਮਾਸੇ ਕੀ, ਮਾਸੇ ਅੰਦਰ ਸਾਸ। ਜਦੋਂ ਉਸ ਨੂੰ ਮਾਸ ਦੀ ਕੁੱਖ ਵਿੱਚੋਂ, ਮਾਤਾ ਦੀ ਕੁੱਖ ਜਿਹੜੀ ਮਾਸ ਦੀ ਕੁੱਖ ਬਣੀ ਹੁੰਦੀ ਹੈ, ਉਸ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਤਾਂ ਉਸ ਨੂੰ ਮਾਸ ਦੇ ਥਣਾਂ ਵਿੱਚੋਂ ਮਾਸ ਦੀ ਘੁੱਟ ਮਿਲਦੀ ਹੈ। ਉਸ ਦਾ ਮੂੰਹ ਮਾਸ ਦਾ ਹੈ, ਉਸ ਦੀ ਜੀਭ ਮਾਸ ਦੀ ਹੈ ਤੇ ਉਸ ਦਾ ਸਾਹ ਮਾਸ ਵਿੱਚ ਹੈ। ਵੱਡਾ ਹੋਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋ ਹੀ ਮਾਸ ਉਪਜੈ, ਮਾਸੋਂ ਸਭੈ ਸਾਕ। ਜਦੋਂ ਵੱਡਾ ਹੋਇਆ ਤੇ ਵਿਆਹਿਆ ਗਿਆ, ਤਾਂ ਉਹ ਮਾਸ ਦੀ ਵਹੁਟੀ ਆਪਣੇ ਘਰ ਲੈ ਕੇ ਆਇਆ। ਜਦੋਂ ਵਿਆਹ ਹੋਇਆ ਤੇ ਆਪਣੇ ਘਰ ਮਾਸ ਦੀ ਵਹੁਟੀ ਲੈ ਕੇ ਆਉਂਦਾ ਹੈ। ਮਾਸ ਤੋਂ ਹੀ ਮਾਸ ਪੈਦਾ ਹੁੰਦਾ ਹੈ ਤੇ ਆਦਮੀ ਦੇ ਸਾਰੇ ਸਾਕ ਸੰਬੰਧੀ ਵੀ ਮਾਸ ਦੇ ਬਣੇ ਹੋਏ ਹਨ। ਸਤਿਗੁਰ ਮਿਲਿਐ ਹੁਕਮ ਬੁਝੀਐ, ਤਾਂ ਕੋ ਆਵੈ ਰਾਸ। ਆਪ ਛੁਟੇ ਨਹੀਂ ਛੁਟੀਐ, ਨਾਨਕ ਬਚਨ ਬਨਾਸ।
ਉਹ ਪ੍ਰਭੂ ਦੀ ਰਜ਼ਾ ਨੂੰ ਜਾਣ ਲੈਂਦਾ ਹੈ ਤੇ ਕੇਵਲ ਤਦ ਹੀ ਉਸ ਦਾ ਸੁਧਾਰ ਹੁੰਦਾ ਹੈ। ਤੇ ਆਪਣੇ ਆਪ ਰਿਹਾ ਕਰਨ ਨਾਲ ਇਸ਼ਨਾਨ ਰਿਹਾ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਕਹਿੰਦੇ, ਨਿਰੀਆਂ ਗੱਲਾਂ ਦੇ ਨਾਲ ਮਨੁੱਖ ਬਰਬਾਦ ਹੋ ਜਾਂਦਾ ਹੈ। ਇਹ ਸੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਿਤ ਬਾਣੀ। ਹੁਣ ਕਵੀ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਦੀ। ਦੋਹਰਾ। ਜਨਮਾਦਿਕ ਤੇ ਅਪਰ ਜੋ ਮਾਸੈ ਸਭੈ ਹੋਏ, ਬਿਨ ਮਾਸ ਨਹੀਂ ਹੈ ਕੁਛ ਹੋਏ, ਤਾਂ ਉਚਰੈ ਕੋਏ। ਜਨਮ ਆਦਿ ਤੇ ਹੋਰ ਜੀਅ ਮਾਸ ਤੋਂ ਪੈਦਾ ਹੁੰਦੇ ਹਨ, ਮਾਸ ਤੋਂ ਬਗੈਰ ਕੁਝ ਨਹੀਂ। ਜੋ ਕੁਝ ਹੈ ਕੋਈ ਉਚਾਰਨ ਕਰੋ। ਗਹਿ ਵਿਰਾਗ ਜੈ ਉਰ ਬਿਖੈ, ਸਤਿਗੁਰ ਕੇ ਟਿਕ ਜਾਏ। ਤਾ ਕੋ ਦੇ ਉਪਦੇਸ਼ ਅਬ ਭੇਦੈ ਸਰਬ ਲਖਾਏ। ਹਿਰਦੇ ਵਿੱਚ ਵਿਰਾਗ ਧਾਰਨ ਕਰਕੇ ਜੇ ਕੋਈ ਸਤਿਗੁਰੂ ਪਾਸ ਜਾਏ ਤੇ ਸਤਿਗੁਰੂ ਉਸ ਨੂੰ ਉਪਦੇਸ਼ ਦੇ ਕੇ ਸਾਰਾ ਭੇਦ ਦੱਸ ਦਿੰਦੇ ਹਨ। ਤਨ ਕੋ ਜਾਣੈ ਭਿੰਨ, ਪੁਨ ਚੇਤਨ ਭਿੰਨ ਦਿਖਾਏ। ਸਤ ਆਤਮਾ ਜਾਣਹੀ, ਦੇਹ ਅਨਿਤ ਸਦਾਏ। ਸਰੀਰ ਨੂੰ ਵੱਖਰਾ ਜਾਣਦਾ ਹੈ, ਫਿਰ ਅੰਦਰਲੀ ਚੇਤਨ ਸੱਤਾ ਨੂੰ ਵੀ ਵੱਖਰਾ ਜਾਣਦਾ ਹੈ। ਆਤਮਾ ਨੂੰ ਸੱਚੀ ਜਾਣਦਾ ਹੈ ਤੇ ਸਰੀਰ ਨੂੰ ਸਦਾ ਆਰਜ਼ੀ ਜਾਣਦਾ ਹੈ। ਸਤ ਅਸਤ ਸੰਬੰਧ ਜੋ ਕਛੂ ਨ ਜਾਣੈ ਕੋਏ, ਜੈਸੇ ਸਿਵਤਾ ਤਿਮਰ ਕੋ ਨੇਰ ਨ ਕਬਹੂ ਹੋਏ। ਸੱਚ ਝੂਠ ਦੇ ਜੋ ਸੰਬੰਧ ਹਨ, ਉਹ ਕਦੀ ਵੀ ਕੋਈ ਜਾਣ ਨਹੀਂ ਸਕਦਾ। ਜਿਵੇਂ ਸੂਰਜ ਦਾ ਅਤੇ ਹਨੇਰੇ ਦਾ ਕਦੀ ਮੈਲ ਨਹੀਂ ਹੁੰਦਾ। ਆਪਹੂ ਕੋਊ ਨ ਜਾਣਈ ਬਿਨ ਸਤਿਗੁਰ ਉਪਦੇਸ਼, ਇਸ ਪ੍ਰਕਾਰ ਕਹਿ ਸਭਨ ਕੋ ਤੂਸ਼ਨ ਕੇ ਜਗਦੀਸ਼। ਸਤਿਗੁਰੂ ਦੇ ਉਪਦੇਸ਼ ਬਗੈਰ ਕੋਈ ਆਪਣੇ ਆਪ ਨਹੀਂ ਜਾਣ ਸਕਦਾ। ਸਾਰਿਆਂ ਨੂੰ ਇਸ ਤਰ੍ਹਾਂ ਕਹਿ ਕੇ ਗੁਰੂ ਜੀ ਚੁੱਪ ਹੋ ਗਏ। ਸਾਧ ਸੰਗਤ ਜੀ, ਅੱਜ ਇਤਨਾ ਹੀ ਪ੍ਰਵਾਨ ਕਰ ਲੈਣਾ ਜੀ। ਇੱਥੇ ਹੀ ਹੁਣ ਇਹ ਜੋ ਮਹਾਨ ਕਥਾ ਹੈ, ਇਸ ਨੂੰ ਵਿਸਰਾਮ ਦਿੰਦੇ ਹਾਂ। ਕੱਲ੍ਹ ਫਿਰ ਇਸ ਤੋਂ ਅੱਗੇ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਇਹ ਆਪ ਜੀ ਦੇ ਨਾਲ ਕਥਾ ਵਾਰਤਾ ਸਾਂਝੀ ਕਰਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਵਿਚਾਰਾਂ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨਾ, ਭੁੱਲਾਂ ਚੁੱਕਾਂ ਨਾ ਚਿਤਾਰਨੀਆਂ ਜੀ, ਬਖਸ਼ਿਸ਼ ਕਰਨਾ, ਮਿਹਰ ਕਰਨਾ। ਇੱਕ ਬੇਨਤੀ ਸਾਧ ਸੰਗਤ ਆਪ ਜੀ ਦੇ ਚਰਨਾਂ ਵਿੱਚ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਦਾਸਰੇ ਦਾ ਚੈਨਲ GUR SAKHIYA SHABAD VICHAR subscribe ਨਹੀਂ ਕੀਤਾ, ਕਿਰਪਾ ਕਰਕੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਤਾਂ ਜੋ ਆਉਣ ਵਾਲਾ ਹਰ ਇੱਕ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਪਹੁੰਚ ਸਕੇ। ਹੁਣ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਤੇ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।